ਸਤਿ ਸ਼੍ਰੀ ਅਕਾਲ ਪਿਆਰੇ ਬੱਚਿਓ, ਆਨਲਾਈਨ ਕਲਾਸ ਵਿੱਚ ਤੁਹਾਡਾ ਸਭ ਦਾ ਸਵਾਗਤ ਹੈ। ਪਿਆਰੇ ਬੱਚਿਓ, ਅੱਜ ਆਪਾਂ
ਅਧਿਆਇ ਇੱਕ ਦੇ ਬਹੁ ਵਿਕਲਪਿਕ ਪ੍ਰਸ਼ਨ ਐਮ ਸੀ ਕਿਊ ਦਾ ਅਭਿਆਸ ਕਰਾਂਗੇ। ਇਹਨਾਂ ਸਾਰੇ ਸਵਾਲਾਂ ਨੂੰ ਸਮਝ ਕੇ ਕਰਨ ਦਾ ਯਤਨ ਕਰਾਂਗੇ। ਸਾਡਾ ਪਹਿਲਾ ਸਵਾਲ ਹੈ, ਪੰਜ ਅੰਕਾਂ ਦੀ ਵੱਡੀ ਤੋਂ ਵੱਡੀ ਸੰਖਿਆ ਦੀ ਅਗੇਤਰ ਸੰਖਿਆ ਲਿਖੋ। ਪੰਜ ਅੰਕਾਂ ਦੀ ਵੱਡੀ ਤੋਂ ਵੱਡੀ ਸੰਖਿਆ ਪਿਆਰੇ ਬੱਚਿਓ ਕਿਹੜੀ ਹੁੰਦੀ ਹੈ ਪੰਜ ਅੰਕਾਂ ਦੀ ਵੱਡੀ ਤੋਂ ਵੱਡੀ? ਇਹ ਸਾਨੂੰ ਇਸ ਦੇ ਚਾਰ ਵਿਕਲਪ ਦਿੱਤੇ ਨੇ। ਪੰਜ ਅੰਕਾਂ ਦੀ ਵੱਡੀ ਤੋਂ ਵੱਡੀ ਸੰਖਿਆ ਕਿਹੜੀ ਹੁੰਦੀ ਹੈ? ਨੜਿਨਵੇਂ ਹਜ਼ਾਰ ਨੌ ਸੌ ਨੜਿਨਵੇਂ, ਪੰਜ ਵਾਰ ਨੌ। ਤੇ ਇਸ ਦੀ ਅਗੇਤਰ ਸੰਖਿਆ, ਅਗੇਤਰ ਹੁੰਦੀ ਹੈ ਇੱਕ ਅਗਲੀ ਜਾਂ ਇੱਕ ਜੋੜ ਕੇ ਵੀ ਅਸੀਂ ਇਸ ਨੂੰ ਪਤਾ ਕਰ ਸਕਦੇ ਹਾਂ। ਤਾਂ ਇਸ ਤੋਂ ਅਗਲੀ ਸੰਖਿਆ ਕੀ ਹੋਏਗੀ? ਇੱਕ ਲੱਖ। ਤਾਂ ਸਾਡਾ ਜਿਹੜਾ ਸੀ ਉੱਤਰ ਹੈ ਉਹ ਬਿਲਕੁਲ ਸਹੀ ਉੱਤਰ ਹੈ। ਇੱਕ ਲੱਖ ਅਗੇਤਰ ਸੰਖਿਆ ਹੋਏਗੀ ਪੰਜ ਅੰਕਾਂ ਦੀ ਵੱਡੀ ਤੋਂ ਵੱਡੀ ਸੰਖਿਆ ਦੀ। ਦੂਜਾ ਸਵਾਲ ਹੈ ਸਾਡਾ, ਦੋ ਅੰਕਾਂ ਦੀਆਂ ਕੁੱਲ ਕਿੰਨੀਆਂ ਸੰਖਿਆਵਾਂ ਹਨ? ਸਾਨੂੰ ਆਪਸ਼ਨ ਦਿੱਤੇ ਹਨ, ਵਿਕਲਪ ਦਿੱਤੇ ਹਨ। ਪਿਆਰੇ ਬੱਚਿਓ, ਜੇਕਰ ਅਸੀਂ ਗਿਣਤੀ ਨੂੰ ਕੁਛ ਇਸ ਤਰ੍ਹਾਂ ਲਿਖ ਲੈਂਦੇ ਹਾਂ, ਇੱਕ ਤੋਂ ਲੈ ਕੇ ਸੌ ਤੱਕ ਦੀ ਗਿਣਤੀ ਅਸੀਂ ਲਿਖ ਲਈ ਹੈ, ਤਾਂ ਕੁੱਲ ਅੰਕ ਕਿੰਨੇ ਹੋਏ ਸਾਡੇ? ਸੌ। ਇੱਕ ਤੋਂ ਲੈ ਕੇ ਸੌ ਤੱਕ ਕੁੱਲ ਅੰਕ ਸਾਡੇ ਹੋਏ ਸੌ। ਤਾਂ ਅਸੀਂ ਦੇਖਣਾ ਹੈ ਇਸ ਵਿੱਚ ਦੋ ਅੰਕਾਂ ਵਾਲੀਆਂ ਕਿੰਨੀਆਂ ਸੰਖਿਆਵਾਂ ਨੇ। ਤਾਂ ਅਸੀਂ ਦੋ ਅੰਕਾਂ ਵਾਲੇ ਤੇ ਡੱਬਾ ਲਾ ਦਿੱਤਾ ਹੈ, ਬਾਕੀ ਸਾਡੀਆਂ ਸਾਰੀਆਂ ਸੰਖਿਆਵਾਂ ਜਾਂ ਤਾਂ ਇੱਕ ਅੰਕੀ ਰਹਿ ਗਈਆਂ ਜਾਂ ਸਾਡੀ ਸੌ ਹੈ ਜਿਹੜੀ ਉਹ ਤਿੰਨ ਅੰਕੀ ਹੈ। ਇਹ ਨੇ ਕੁੱਲ ਦਸ ਸੰਖਿਆਵਾਂ, ਇੱਕ ਤੋਂ ਲੈ ਕੇ ਨੌ ਤੱਕ ਇੱਕ ਅੰਕੀ ਤੇ ਜਿਹੜੀ ਸੌ ਹੈ ਸਾਡੀ ਇਹ ਹੈ ਸਾਡੀ ਤਿੰਨ ਅੰਕੀ। ਇਹ ਹੋ ਗਈਆਂ ਦਸ। ਅਸੀਂ ਦਸ ਇਹਦੇ ਵਿੱਚੋਂ ਘਟਾ ਦਿੰਦੇ ਹਾਂ ਤਾਂ ਬਾਕੀ ਸੰਖਿਆਵਾਂ ਰਹਿ ਗਈਆਂ ਨੱਬੇ। ਤਾਂ ਸਾਡਾ ਸਹੀ ਉੱਤਰ ਕੀ ਹੈ? ਨੱਬੇ। ਦੋ ਅੰਕਾਂ ਦੀਆਂ ਕੁੱਲ ਕਿੰਨੀਆਂ ਸੰਖਿਆਵਾਂ ਨੇ? ਨੱਬੇ। ਤੀਜਾ ਸਵਾਲ ਹੈ, ਪੰਜ ਅੰਕਾਂ ਦੀਆਂ ਕੁੱਲ ਕਿੰਨੀਆਂ ਸੰਖਿਆਵਾਂ ਹੋਣਗੀਆਂ? ਇਹਦੇ ਵਿਕਲਪ ਵੀ ਸਾਨੂੰ ਦਿੱਤੇ ਨੇ। ਤਾਂ ਪਿਆਰੇ ਬੱਚਿਓ, ਇੱਕ ਜੇ ਆਪਾਂ ਰੱਟੇ ਦੇ ਅਨੁਸਾਰ ਦੇਖੀਏ ਤਾਂ ਇੱਕ ਅੰਕ ਵਾਲੀਆਂ ਸੰਖਿਆਵਾਂ ਦੀ ਗਿਣਤੀ ਹੈ ਨੌ ਤੇ ਦੋ ਅੰਕਾਂ ਵਾਲੀਆਂ ਅਸੀਂ ਹੁਣੇ ਕਰਕੇ ਆਏ ਹਾਂ ਪਿੱਛੇ ਨੱਬੇ, ਇੱਕ ਜ਼ੀਰੋ ਲੱਗ ਰਹੀ ਹੈ। ਤਾਂ ਮਤਲਬ ਕੀ ਹੈ, ਤਿੰਨ ਅੰਕਾਂ ਵਾਲੀਆਂ ਸੰਖਿਆਵਾਂ ਦੀ ਗਿਣਤੀ ਨੌ ਦੇ ਨਾਲ ਦੋ ਜ਼ੀਰੋਆਂ, ਤਿੰਨ ਅੰਕ ਬਣ ਗਏ ਨੌ ਸੌ। ਚਾਰ ਅੰਕਾਂ ਵਾਲੀਆਂ ਸੰਖਿਆਵਾਂ ਦੀ ਗਿਣਤੀ ਨੌ ਦੇ ਨਾਲ ਤਿੰਨ ਜ਼ੀਰੋਆਂ, ਨੌ ਹਜ਼ਾਰ ਤੇ ਪੰਜ ਅੰਕਾਂ ਵਾਲੀਆਂ ਸੰਖਿਆਵਾਂ ਦੀ ਗਿਣਤੀ ਨੱਬੇ ਹਜ਼ਾਰ। ਨੌ ਦੇ ਨਾਲ ਜ਼ੀਰੋਆਂ ਦੀ ਗਿਣਤੀ ਵੱਧਦੀ ਜਾ ਰਹੀ ਹੈ। ਤੁਹਾਡਾ ਉੱਤਰ ਹੋਇਆ ਨੱਬੇ ਹਜ਼ਾਰ। ਜੇ ਅਸੀਂ ਇਸ ਨੂੰ ਤਰਕ ਦੇ ਆਧਾਰ ਤੇ ਸਮਝਣਾ ਹੋਵੇ, ਪੰਜ ਅੰਕਾਂ ਵਾਲੀਆਂ ਸੰਖਿਆਵਾਂ ਦੀ ਗਿਣਤੀ ਅਸੀਂ ਲੱਭ ਲਈ ਹੈ ਪਹਿਲਾਂ। ਜੇ ਇਹਨੂੰ ਸਮਝਣਾ ਹੋਵੇ ਤਾਂ ਅਸੀਂ ਦੇਖ ਸਕਦੇ ਹਾਂ ਪੰਜ ਅੰਕਾਂ ਤੱਕ ਦੀਆਂ ਕੁੱਲ ਸੰਖਿਆਵਾਂ, ਜਾਂ ਇਹ ਵੀ ਕਹਿ ਸਕਦੇ ਹਾਂ ਪੰਜ ਅੰਕਾਂ ਦੀ ਵੱਡੀ ਤੋਂ ਵੱਡੀ ਸੰਖਿਆ ਨੜਿਨਵੇਂ ਹਜ਼ਾਰ ਨੌ ਸੌ ਨੜਿਨਵੇਂ, ਪੰਜ ਵਾਰ ਨੌ। ਤੇ ਇਹਦੇ ਵਿੱਚੋਂ ਅਸੀਂ ਘਟਾਵਾਂਗੇ ਚਾਰ ਅੰਕਾਂ ਤੱਕ ਦੀਆਂ ਕੁੱਲ ਸੰਖਿਆਵਾਂ ਜਾਂ ਚਾਰ ਅੰਕਾਂ ਦੀ ਵੱਡੀ ਤੋਂ ਵੱਡੀ ਸੰਖਿਆ, ਤਾਂ ਸਾਨੂੰ ਲਵੇ ਜਿਹੜਾ ਉੱਤਰ ਹੈ ਉਹ ਨੱਬੇ ਹਜ਼ਾਰ ਆ ਜਾਏਗਾ। ਇਹ ਪੰਜ ਅੰਕਾਂ ਦੀਆਂ ਕੁੱਲ ਸੰਖਿਆਵਾਂ ਨੇ ਸਾਡੇ ਲਵੇ। ਪਿਆਰੇ ਬੱਚਿਓ, ਪੰਜ ਤਾਂ ਅੰਕਾਂ ਤੱਕ ਦੀਆਂ ਕੁੱਲ ਸੰਖਿਆਵਾਂ ਅਸੀਂ ਦੇਖੀਆਂ ਸੀ, ਉਹਦੇ ਵਿੱਚੋਂ ਇੱਕ ਅੰਕ ਦੀ, ਦੋ ਅੰਕਾਂ ਦੀਆਂ, ਤਿੰਨ ਅੰਕਾਂ ਦੀਆਂ ਤੇ ਚਾਰ ਅੰਕਾਂ ਦੀਆਂ ਸਾਰੀਆਂ ਸੰਖਿਆਵਾਂ ਨੌ ਹਜ਼ਾਰ ਨੌ ਸੌ ਨੜਿਨਵੇਂ ਸੀ, ਜਿਹੜੀਆਂ ਅਸੀਂ ਇਹਦੇ ਚੋਂ ਘਟਾਤੀਆਂ, ਤਾਂ ਕੁੱਲ ਪੰਜ ਅੰਕਾਂ ਦੀਆਂ ਜਿਹੜੀਆਂ ਸਾਡੇ ਲਈ ਬਾਕੀ ਬਚੀਆਂ ਉਹ ਸੀ ਨੱਬੇ ਹਜ਼ਾਰ। ਚੌਥਾ ਸਵਾਲ ਹੈ, ਚਾਰ ਛੇ ਅੱਠ ਨੌ ਜ਼ੀਰੋ ਅੰਕ ਸਾਨੂੰ ਦਿੱਤੇ ਨੇ, ਇਹਨਾਂ ਅੰਕਾਂ ਤੋਂ ਬਣੀ ਛੋਟੀ ਤੋਂ ਛੋਟੀ ਸੰਖਿਆ ਕਿਹੜੀ ਹੈ? ਇਹ ਵਿਕਲਪਾਂ ਦੇ ਵਿੱਚੋਂ ਅਸੀਂ ਲੱਭਣਾ ਹੈ। ਅਸੀਂ ਪਹਿਲਾਂ ਸੰਖਿਆ ਬਣਾ ਲੈਂਦੇ ਹਾਂ। ਸਭ ਤੋਂ ਪਹਿਲਾਂ ਅਸੀਂ ਜ਼ੀਰੋ ਲਿਖਣਾ ਸੀ, ਜ਼ੀਰੋ ਸੰਖਿਆ ਨਹੀਂ ਹੁੰਦੀ, ਜ਼ੀਰੋ ਨੂੰ ਅਸੀਂ ਦੂਜੇ ਨੰਬਰ ਤੇ ਲਵਾਂਗੇ। ਪਹਿਲਾਂ ਚਾਰ ਛੇ ਅੱਠ ਨੌ, ਇਹ ਸਾਡੀ ਸੰਖਿਆ ਹੈ ਚਾਲੀ ਹਜ਼ਾਰ ਛੇ ਸੌ ਉਣਾਨਵੇਂ, ਜਿਹੜਾ ਕਿ ਸਾਡਾ ਡੀ ਆਪਸ਼ਨ ਹੈ, ਇਹ ਬਿਲਕੁਲ ਸਹੀ ਹੈ। ਉਨਾਹਠ ਹਜ਼ਾਰ ਉਨਾਹਠ ਸੰਖਿਆ ਕਿਹੜੀ ਹੈ? ਪਿਆਰੇ ਬੱਚਿਓ, ਇਹਨਾਂ ਦੇ ਵਿੱਚੋਂ ਅਸੀਂ ਲੱਭਣੀ ਹੈ ਉਨਾਹਠ ਹਜ਼ਾਰ ਉਨਾਹਠ। ਜੇਕਰ ਅਸੀਂ ਉਸ ਨੂੰ ਸਮਝੀਏ, ਉਨਾਹਠ ਹਜ਼ਾਰ ਦੇ ਸਥਾਨ ਤੇ ਹੈ, ਸੈਂਕੜੇ ਦੇ ਸਥਾਨ ਤੇ ਜ਼ੀਰੋ ਹੈ, ਦਹਾਈ ਤੇ ਇਕਾਈ ਦੇ ਸਥਾਨ ਤੇ ਉਨਾਹਠ ਹੈ। ਉਨਾਹਠ ਹਜ਼ਾਰ ਉਨਾਹਠ, ਸੈਂਕੜਾ ਜ਼ੀਰੋ ਹੈ, ਤਾਂ ਸਾਡਾ ਸੀ ਵਿਕਲਪ ਬਿਲਕੁਲ ਸਹੀ ਉੱਤਰ ਹੈ। ਛੇਵਾਂ ਸਵਾਲ ਹੈ, ਸੰਖਿਆ ਛੱਬੀ ਹਜ਼ਾਰ ਪੰਜ ਸੌ ਤਿਹੱਤਰ ਵਿੱਚ ਛੇ ਦਾ ਸਥਾਨਕ ਮੁੱਲ ਕੀ ਹੈ? ਇਹਦੇ ਲਈ ਵੀ ਅਸੀਂ ਇਸ ਨੂੰ ਸਾਰਣੀ ਤੇ ਦਰਸਾ ਲੈਂਦੇ ਹਾਂ। ਦਸ ਹਜ਼ਾਰ ਵਾਲਾ ਅੰਕ ਹੈ ਦੋ, ਹਜ਼ਾਰ ਵਾਲਾ ਛੇ, ਪੰਜ, ਸੱਤ, ਤਿੰਨ, ਛੇ ਹਜ਼ਾਰ। ਛੇ ਜਿਹੜਾ ਸਥਾਨ ਹੈ ਉਹਦਾ ਛੇ ਹਜ਼ਾਰ ਦੇ ਸਥਾਨ ਤੇ ਹੈ, ਤਾਂ ਸਾਡਾ ਬੀ ਵਿਕਲਪ ਬਿਲਕੁਲ ਸਹੀ ਉੱਤਰ ਹੈ ਛੇ ਹਜ਼ਾਰ। ਵਿਸਤ੍ਰਿਤ ਸੰਖਿਆ ਵੀਹ ਹਜ਼ਾਰ, ਪੰਜ ਹਜ਼ਾਰ, ਤੀਹ ਤੇ ਚਾਰ ਤੋਂ ਬਣੀ ਸੰਖਿਆ ਹੈ। ਪਿਆਰੇ ਬੱਚਿਓ, ਜਾਂ ਤਾਂ ਇਹਨਾਂ ਦਾ ਜੋੜ ਕਰ ਲਈਏ ਆਪਾਂ, ਜਾਂ ਫਿਰ ਇਹਨੂੰ ਆਪਾਂ ਸਾਰਣੀ ਤੇ ਦਰਸਾ ਲੈਂਦੇ ਹਾਂ। ਦੋ ਦਸ ਹਜ਼ਾਰ ਦੇ ਸਥਾਨ ਤੇ ਹੈ, ਪੰਜ ਹਜ਼ਾਰ ਦੇ ਸਥਾਨ ਤੇ, ਸੈਂਕੜੇ ਦੇ ਸਥਾਨ ਤੇ ਜ਼ੀਰੋ ਹੈ, ਦਹਾਈ ਦੇ ਸਥਾਨ ਤੇ ਤਿੰਨ ਦਹਾਈਆਂ ਹਨ ਤੇ ਇਕਾਈ ਚਾਰ ਹੈ, ਪੱਚੀ ਹਜ਼ਾਰ ਚੌਂਤੀ, ਜਿਹੜਾ ਕਿ ਸਾਡਾ ਬੀ ਵਿਕਲਪ ਸਹੀ ਉੱਤਰ ਹੈ। ਸੱਤ ਅੱਠ ਛੇ ਸੱਤ ਨੌ ਅੰਕਾਂ ਤੋਂ ਬਣੀ ਪੰਜ ਅੰਕਾਂ ਦੀ ਵੱਡੀ ਤੋਂ ਵੱਡੀ ਸੰਖਿਆ ਕਿਹੜੀ ਹੈ? ਸਭ ਤੋਂ ਪਹਿਲਾਂ ਵੱਡਾ ਅੰਕ, ਫਿਰ ਉਸ ਤੋਂ ਛੋਟਾ ਸੱਤ ਸਾਡੇ ਲਈ ਦੋ ਵਾਰ ਹੈ, ਫਿਰ ਸਭ ਤੋਂ ਛੋਟਾ ਅੰਕ ਛੇ, ਅਠਾਨਵੇਂ ਹਜ਼ਾਰ ਸੱਤ ਸੌ ਛਿਹੱਤਰ, ਸੀ ਵਿਕਲਪ ਸਾਡਾ ਬਿਲਕੁਲ ਸਹੀ ਉੱਤਰ ਹੈ।
ਨੌਵਾਂ ਸਵਾਲ ਹੈ, ਦਿੱਤੀਆਂ ਸੰਖਿਆਵਾਂ ਵਿੱਚੋਂ ਕਿਹੜੀ ਸੰਖਿਆ ਵਿੱਚ ਅੱਠ ਦਾ ਸਥਾਨਕ ਮੁੱਲ ਅੱਠ ਹਜ਼ਾਰ ਹੈ? ਇਹ ਸਾਨੂੰ ਵਿਕਲਪ ਦਿੱਤੇ ਹਨ। ਅਸੀਂ ਏ ਦੇ ਵਿੱਚ ਦੇਖ ਲੈਂਦੇ ਹਾਂ ਅੱਠ। ਅੱਠ ਕਿਹੜੇ ਸਥਾਨ ਤੇ ਹੈ? ਸੈਂਕੜੇ ਦੇ ਸਥਾਨ ਤੇ ਅੱਠ ਸੌ ਬੱਤੀ। ਫਿਰ ਬੀ ਦੇ ਵਿੱਚ ਅਸੀਂ ਦੇਖ ਲੈਂਦੇ ਹਾਂ ਅੱਠ ਇਕਾਈ ਦੇ ਸਥਾਨ ਤੇ ਹੈ, ਤਾਂ ਇਸਦਾ ਅੱਠ ਸਥਾਨਕ ਮੁੱਲ ਹੋਏਗਾ। ਚੁਰੰਜਾ ਹਜ਼ਾਰ ਛੇ ਸੌ ਬਿਆਸੀ, ਬਿਆਸੀ ਅੱਠ ਦੇ ਸਥਾਨ ਦਹਾਈ ਦੇ ਸਥਾਨ ਤੇ ਹੈ, ਤਾਂ ਇੱਥੇ ਇਸ ਦਾ ਮੁੱਲ ਹੋਏਗਾ ਅੱਸੀ। ਅੱਠ ਹਜ਼ਾਰ ਦੇ ਸਥਾਨ ਤੇ ਹੈ, ਤਾਂ ਇਸ ਦਾ ਸਥਾਨਕ ਮੁੱਲ ਹੋਏਗਾ ਅੱਠ ਹਜ਼ਾਰ। ਡੀ ਸੰਖਿਆ ਦਾ ਸਥਾਨਕ ਮੁੱਲ ਹੈ ਜਿਹੜਾ ਅੱਠ ਦਾ, ਉਹ ਅੱਠ ਹਜ਼ਾਰ ਹੈ, ਤਾਂ ਸਾਡਾ ਡੀ ਵਿਕਲਪ ਬਿਲਕੁਲ ਸਹੀ ਉੱਤਰ ਹੈ। ਸੰਖਿਆ ਅੜਤਾਲੀ ਦਾ ਰੋਮਨ ਅੰਕ ਦੱਸੋ। ਪਿਆਰੇ ਬੱਚਿਓ, ਇਹ ਸਾਡੇ ਸੱਤ ਰੋਮਨ ਅੰਕ ਹਨ। ਤਾਂ ਇਹਦੇ ਲਈ ਚੌਥੀ ਜਮਾਤ ਵਿੱਚ ਸਾਨੂੰ ਇੱਕ ਕਵਿਤਾ ਟਾਈਪ ਵੀ ਦਿੱਤਾ ਹੋਇਆ ਸੀਗਾ। ਰੋਮਨ ਅੰਕਾਂ ਦੇ ਸੱਤ ਚਿੰਨ੍ਹ, ਸਾਰੇ ਇੱਕ ਦੂਜੇ ਤੋਂ ਭਿੰਨ, ਤਿੰਨ ਵਾਰ ਤੋਂ ਵੱਧ ਨਾ ਆਉਂਦੇ, ਸੰਖਿਆਵਾਂ ਸਭ ਇਹੀ ਬਣਾਉਂਦੇ, ਵੀ ਐਲ ਡੀ ਦੁਹਰਾਏ ਨਾ ਜਾਵਨ। ਵੀ ਐਲ ਡੀ ਦੋ ਵਾਰ ਇਕੱਠੇ ਨਹੀਂ ਪੈਂਦੇ, ਜੁੜਨ ਹਮੇਸ਼ਾ ਨਾ ਕਦੇ ਘਟਾਵਨ, ਨਾ ਹੀ ਇਹਨਾਂ ਨੂੰ ਕਦੇ ਘਟਾਇਆ ਜਾਂਦਾ ਹੈ, ਇਹ ਸਿਰਫ ਜੋੜੇ ਜਾਂਦੇ ਨੇ। ਤਿੰਨ ਵਾਰ ਆਈ ਐਕਸ ਸੀ, ਜਿਹੜੇ ਤਿੰਨ ਚਿੰਨ੍ਹ ਨੇ ਸਾਡੇ ਆਈ ਐਕਸ ਤੇ ਸੀ, ਇਹ ਤਿੰਨ ਵਾਰ, ਵੱਧ ਤੋਂ ਵੱਧ ਤਿੰਨ ਵਾਰ ਆ ਸਕਦੇ ਨੇ। ਸੰਖਿਆਵਾਂ ਨੂੰ ਘਟਾਉਂਦੇ ਵੀ ਹੈ, ਵਧਾਉਂਦੇ ਵੀ ਹੈ, ਕਿਉਂਕਿ ਇਹ ਇੱਕ ਅੰਕ ਦੇ ਰੋਮਨ ਅੰਕ ਦੇ ਖੱਬੇ ਜਾਂ ਸੱਜੇ ਦੋਵੇਂ ਪਾਸੇ ਹੋ ਜਾਂਦਾ ਹੈ। ਵੱਡੇ ਚਿੰਨ੍ਹ ਜੇ ਸੱਜੇ ਜੁੜ ਜਾਂਦੇ, ਜੇ ਵੱਡੇ ਚਿੰਨ੍ਹ ਦੇ ਇਹ ਸੱਜੇ ਪਾਸੇ ਆਉਣ ਤਾਂ ਜੁੜ ਜਾਂਦੇ ਨੇ, ਜੇ ਖੱਬੇ ਪਾਸੇ ਆਉਣ ਆਉਣ ਜੇ ਖੱਬੇ ਇਹ ਘਟ ਜਾਂਦੇ ਤਾਂ ਇਹ ਘਟ ਜਾਂਦੇ ਨੇ। ਸੱਜੇ ਤਿੰਨ ਵਾਰ ਇਹ ਜੁੜ ਸਕਦੇ, ਖੱਬੇ ਬਸ ਇੱਕ ਵਾਰ ਘਟਾਉਂਦੇ। ਤਿੰਨ ਵਾਰ ਵੱਧ ਤੋਂ ਵੱਧ ਇਹਨਾਂ ਨੂੰ ਜੋੜਿਆ ਜਾ ਸਕਦਾ ਹੈ ਤੇ ਖੱਬੇ ਸਿਰਫ ਇੱਕ ਅੰਕ ਨੂੰ ਇੱਕ ਵਾਰ ਹੀ ਘਟਾਇਆ ਜਾ ਸਕਦਾ ਹੈ। ਤਾਂ ਹੁਣ ਅਸੀਂ ਸਭ ਤੋਂ ਪਹਿਲਾਂ ਅੜਤਾਲੀ ਬਣਾਉਣਾ ਹੈ, ਚਾਲੀ ਅੱਠ ਅੜਤਾਲੀ। ਇਹਨੂੰ ਬਣਾਉਣ ਦਾ ਸਭ ਤੋਂ ਵਧੀਆ ਤਰੀਕਾ ਹੈ ਪਿਆਰੇ ਬੱਚਿਓ, ਜਿਹਦੇ ਵਿੱਚ ਅਸੀਂ ਕਦੇ ਵੀ ਕੋਈ ਗਲਤੀ ਨਹੀਂ ਕਰਾਂਗੇ। ਜਿਸ ਤਰ੍ਹਾਂ ਸਾਨੂੰ ਸੰਖਿਆ ਅਸੀਂ ਪੜ੍ਹਦੇ ਹਾਂ ਚਾਲੀ ਅੱਠ ਅੜਤਾਲੀ, ਤਾਂ ਸਭ ਤੋਂ ਪਹਿਲਾਂ ਸਾਨੂੰ ਚਾਲੀ ਐਕਸਲ, ਫਿਰ ਅਸੀਂ ਬਣਾਇਆ ਪੰਤਾਲੀ, ਕਿਉਂਕਿ ਅੱਠ ਦਾ ਸਾਡੇ ਲਈ ਕੋਈ ਚਿੰਨ੍ਹ ਨਹੀਂ ਹੈ, ਪੰਜ ਦਾ ਸਾਡੇ ਲਈ ਚਿੰਨ੍ਹ ਹੈ। ਪੰਤਾਲੀ ਐਕਸਲ ਦੇ ਨਾਲ ਅਸੀਂ ਪੰਜ ਹੋਰ ਜੋੜ ਦਿੱਤਾ ਤੇ ਇਹਦੇ ਵਿੱਚ ਫਿਰ ਅਸੀਂ ਅੜਤਾਲੀ ਬਣਾਉਣਾ ਤਾਂ ਤਿੰਨ ਹੋਰ ਜੋੜ ਦਿਆਂਗੇ। ਤਾਂ ਕੀ ਹੋਇਆ? X L V triple I. ਸਾਡਾ ਜਿਹੜਾ ਸੀ ਉੱਤਰ ਹੈ ਇਹ ਬਿਲਕੁਲ ਸਹੀ ਉੱਤਰ ਹੈ, X L V triple I. ਇਹ ਸਾਡੀ ਸੰਖਿਆ ਬਣ ਗਈ ਚਾਲੀ ਅੱਠ ਅੜਤਾਲੀ। ਸੰਖਿਆ ਪਚਾਸੀ ਦਾ ਰੋਮਨ ਅੰਕ ਦੱਸੋ। ਪਿਆਰੇ ਬੱਚਿਓ, ਉਹੀ ਸਾਡੇ ਸੱਤ ਚਿੰਨ੍ਹ ਹਨ। ਪਹਿਲਾਂ ਅਸੀਂ ਪੰਜਾਹ ਬਣਾਵਾਂਗੇ, ਅੱਸੀ ਪੰਜ ਪਚਾਸੀ, ਫਿਰ ਅਸੀਂ ਅੱਸੀ ਬਣਾਵਾਂਗੇ। ਪੰਜਾਹ ਦੇ ਵਿੱਚ ਤਿੰਨ ਵਾਰ ਐਕਸਾਂ ਜੋੜ ਕੇ ਇਹ ਤੀਹ ਬਣਦਾ ਹੈ, ਪੰਜਾਹ ਤੇ ਤੀਹ ਅੱਸੀ, ਤੇ ਅਸੀਂ ਬਣਾਉਣਾ ਹੈ ਪਚਾਸੀ। ਪਚਾਸੀ ਦੇ ਵਿੱਚ ਇੱਕ ਪੰਜ ਦਾ ਚਿੰਨ੍ਹ ਅਸੀਂ ਹੋਰ ਜੋੜ ਦਿੰਦੇ ਹਾਂ, ਅੱਸੀ ਪੰਜ ਪਚਾਸੀ। ਤਾਂ ਸਾਡਾ ਉੱਤਰ ਕਿਹੜਾ ਹੋਇਆ? D option, L triple X V ਪਚਾਸੀ।
ਸੰਖਿਆ ਦਸ ਹਜ਼ਾਰ ਦੀ ਪਿਛੇਤਰ ਸੰਖਿਆ ਕਿਹੜੀ ਹੈ? ਪਿਛੇਤਰ ਪਿਆਰੇ ਬੱਚਿਓ, ਅਗੇਤਰ ਇੱਕ ਜੋੜ ਕੇ ਅਸੀਂ ਲੈ ਕੇ ਆਉਂਦੇ ਹਾਂ, ਤਾਂ ਪਿਛੇਤਰ ਇੱਕਦਮ ਪਿਛਲੀ ਇੱਕ ਘਟਾ ਕੇ ਸੰਖਿਆ ਲੈ ਆਉਂਦੇ ਹਾਂ। ਦਸ ਹਜ਼ਾਰ ਦੇ ਵਿੱਚੋਂ ਇੱਕ ਘਟਾਵਾਂਗੇ, ਨੌ ਹਜ਼ਾਰ ਨੌ ਸੌ ਨੜਿਨਵੇਂ। ਇਹ ਵਿਕਲਪ ਸਾਡਾ ਸਹੀ ਉੱਤਰ ਹੈ। ਚੁਰਾਨਵੇਂ ਲਈ ਰੋਮਨ ਅੰਕ ਲਿਖੋ। ਪਿਆਰੇ ਬੱਚਿਓ, ਸਭ ਤੋਂ ਪਹਿਲਾਂ ਅਸੀਂ ਸੌ ਲਿਖ ਲਿਆ, ਸੌ ਦਾ ਚਿੰਨ੍ਹ ਹੈ ਸੀ। ਫਿਰ ਅਸੀਂ ਨੱਬੇ ਲਿਖਣਾ ਹੈ। ਸੀ ਦੇ ਵਿੱਚੋਂ ਦਸ ਘਟਾਇਆ, ਸੌ ਦੇ ਵਿੱਚੋਂ ਦਸ ਘਟਾਇਆ ਤਾਂ ਸਾਡਾ ਉੱਤਰ ਆ ਗਿਆ ਨੱਬੇ। ਅਸੀਂ ਲਿਖਣਾ ਹੈ ਚੁਰਾਨਵੇਂ। ਚੁਰਾਨਵੇਂ ਦੇ ਲਈ ਸਭ ਤੋਂ ਪਹਿਲਾਂ ਅਸੀਂ ਪਚਾਨਵੇਂ ਬਣਾਇਆ, ਐਕਸ ਸੀ ਵੀ ਪੰਜ ਜੋੜਤਾ, ਫਿਰ ਪੰਜ ਦੇ ਵਿੱਚੋਂ ਇੱਕ ਘਟਾਵਾਂਗੇ ਤਾਂ ਸਾਡਾ ਬਣ ਜਾਏਗਾ ਚੁਰਾਨਵੇਂ। ਤਾਂ ਸਾਡਾ ਸਹੀ ਉੱਤਰ ਹੈ ਸੀ, ਨੱਬੇ ਚਾਰ ਚੁਰਾਨਵੇਂ। ਚੌਦਵਾਂ ਸਵਾਲ ਹੈ ਸਾਡਾ, ਆਈ ਐਕਸ ਐਲ ਵੀ ਇਹ ਰੋਮਨ ਅੰਕ ਹਨ, ਇਹਨਾਂ ਤੋਂ ਬਣੀ ਠੀਕ ਸੰਖਿਆ ਕਿਹੜੀ ਹੈ ਜਿਨ੍ਹਾਂ ਦੇ ਵਿੱਚ ਚਾਰ ਅੰਕ ਵਰਤੇ ਹੋਣ? ਪਿਆਰੇ ਬੱਚਿਓ, ਜੇਕਰ ਅਸੀਂ ਇਹ ਆਪਸ਼ਨ ਦੇਖੀਏ ਤਾਂ ਐਲ ਦੇ ਅੱਗੇ ਦੋ ਐਲ ਤੋਂ ਛੋਟੇ ਅਕਸ਼ਰ ਆ ਗਏ, ਨਹੀਂ ਆ ਸਕਦੇ। ਨਿਯਮਾਂ ਅਨੁਸਾਰ ਸਿਰਫ ਇੱਕ ਅੱਖਰ ਹੀ ਘਟਾਇਆ ਜਾ ਸਕਦਾ ਹੈ, ਇਹ ਗਲਤ ਹੈ। ਬੀ ਐਕਸ ਐਲ ਇਹ ਬਣ ਗਿਆ ਚਾਲੀ, ਚਾਲੀ ਛੇ ਛਿਆਲੀ, ਇਹਨਾਂ ਤੋਂ ਛਿਆਲੀ ਸੰਖਿਆ ਬਣਦੀ ਹੈ। ਸੀ ਤੋਂ ਦੇਖੀਏ ਐਕਸ ਵੀ ਆਈ, ਉਹੀ ਐਲ ਤੋਂ ਅੱਗੇ ਫੇਰ ਤਿੰਨੇ ਅਕਸ਼ਰ ਜਿਹੜੇ ਅੰਕ ਹੈ ਇਹ ਛੋਟੇ ਆ ਗਏ, ਇਹ ਨਹੀਂ ਆ ਸਕਦੇ। ਵੀ ਐਕਸ ਆਈ, ਐਲ ਤੋਂ ਅੱਗੇ ਫਿਰ ਇਹ ਤਿੰਨੇ ਅੰਕ ਛੋਟੇ ਆ ਗਏ ਜਿਹੜੇ ਕਿ ਨਹੀਂ ਆ ਸਕਦੇ। ਬੀ ਅਕਸ਼ਰ ਕਦੇ ਵੀ ਕਿਸੇ ਤੋਂ ਘਟਾਇਆ ਨਹੀਂ ਜਾ ਸਕਦਾ। ਬੀ ਅੰਕ ਹੈ ਜਿਹੜਾ ਇਹ ਕਿਤੋਂ ਵੀ ਕਦੇ ਵੀ ਘਟਾਇਆ ਨਹੀਂ ਜਾ ਸਕਦਾ। ਤਾਂ ਸਾਡਾ ਜਿਹੜਾ ਸਹੀ ਉੱਤਰ ਹੈ ਉਹ ਹੈ ਬੀ ਆਪਸ਼ਨ, ਜਿਹੜਾ ਕਿ ਛਿਆਲੀ ਬਣਦਾ ਹੈ। ਪੰਜਾਹ ਦੇ ਵਿੱਚੋਂ ਦਸ ਘਟਾਏ ਚਾਲੀ, ਚਾਲੀ ਤੇ ਛੇ ਛਿਆਲੀ। ਪੰਦਰਾਂ ਸਵਾਲ ਹੈ, ਸਾਨੂੰ ਅੰਕ ਦਿੱਤੇ ਹਨ ਇੱਕ ਜ਼ੀਰੋ ਤਿੰਨ, ਇਹਨਾਂ ਨੂੰ ਵਰਤ ਕੇ ਪੰਜ ਅੰਕਾਂ ਦੀ ਵੱਡੀ ਤੋਂ ਵੱਡੀ ਸੰਖਿਆ ਅਸੀਂ ਲਿਖਣੀ ਹੈ। ਪੰਜ ਅੰਕ ਅਸੀਂ ਬਣਾਉਣੇ ਹਨ ਤਿੰਨ ਅੰਕਾਂ ਤੋਂ, ਤਾਂ ਅਸੀਂ ਸੰਖਿਆ ਵੀ ਵੱਡੀ ਤੋਂ ਵੱਡੀ ਬਣਾਉਣੀ ਹੈ। ਤਾਂ ਤਿੰਨ ਅੰਕ ਜਿਹੜਾ ਸਭ ਤੋਂ ਵੱਡਾ ਹੈ ਉਸ ਨੂੰ ਅਸੀਂ ਤਿੰਨ ਵਾਰ ਲਿਖ ਲੈਂਦੇ ਹਾਂ ਕਿ ਸਾਡੇ ਲਈ ਦੋ ਅੰਕ ਰਹਿ ਗਏ, ਇੱਕ ਤੇ ਜ਼ੀਰੋ। ਤੇਤੀ ਹਜ਼ਾਰ ਤਿੰਨ ਸੌ ਦਸ ਸੀ ਉੱਤਰ ਸਹੀ ਉੱਤਰ ਹੈ। ਸੋਲ੍ਹਵਾਂ ਸਵਾਲ ਹੈ, ਨੌ ਅੱਠ ਜ਼ੀਰੋ ਅੰਕਾਂ ਨੂੰ ਵਰਤ ਕੇ ਚਾਰ ਅੰਕਾਂ ਦੀ ਛੋਟੀ ਤੋਂ ਛੋਟੀ ਸੰਖਿਆ ਲਿਖੋ। ਹੁਣ ਅਸੀਂ ਛੋਟੀ ਤੋਂ ਛੋਟੀ ਸੰਖਿਆ ਲਿਖਣੀ ਹੈ। ਛੋਟਾ ਅਸੀਂ ਅੰਕ ਸਭ ਤੋਂ ਪਹਿਲਾਂ ਲਿਖਣਾ ਹੈ। ਛੋਟਾ ਅੰਕ ਹੈ ਜ਼ੀਰੋ। ਜ਼ੀਰੋ ਸੰਖਿਆ ਨਹੀਂ ਹੁੰਦਾ ਤਾਂ ਜ਼ੀਰੋ ਨੂੰ ਅਸੀਂ ਦੂਜੇ ਨੰਬਰ ਤੇ ਲਾਵਾਂਗੇ। ਤਾਂ ਅੱਠ ਨੂੰ ਅਸੀਂ ਪਹਿਲੇ ਅੰਕ ਨੰਬਰ ਤੇ ਲਿਖਾਂਗੇ, ਅੱਠ ਫਿਰ ਜ਼ੀਰੋ ਜ਼ੀਰੋ, ਕਿਉਂਕਿ ਚਾਰ ਅੰਕਾਂ ਦੀ ਛੋਟੀ ਤੋਂ ਛੋਟੀ ਸੰਖਿਆ ਬਣਾਉਣੀ ਹੈ। ਫਿਰ ਆਏਗਾ ਨੌ, ਤਾਂ ਸਾਡਾ ਉੱਤਰ ਆਏਗਾ ਅੱਠ ਹਜ਼ਾਰ ਨੌ, ਜਿਹੜਾ ਕਿ ਡੀ ਵਿਕਲਪ ਹੈ, ਇਹ ਬਿਲਕੁਲ ਸਹੀ ਹੈ।
ਸਤਾਰਵਾਂ ਸਵਾਲ, ਸੱਤ ਸੌ ਅਠਵੰਜਾ ਦਾ ਨੇੜਲੀ ਦਹਾਈ ਵਿੱਚ ਨਿਕਟੀਕਰਨ ਕੀ ਹੋਵੇਗਾ? ਸੱਤ ਸੌ ਅਠਵੰਜਾ ਨੇੜਲੀ ਦਹਾਈ ਵਾਸਤੇ ਸਭ ਤੋਂ ਪਹਿਲਾਂ ਅਸੀਂ ਦੇਖਾਂਗੇ ਇਕਾਈ ਵਾਲੇ ਅੰਕ ਨੂੰ, ਕੀ ਇਹ ਅੰਕ ਪੰਜ ਤੋਂ ਵੱਡਾ ਹੈ ਜਾਂ ਛੋਟਾ ਹੈ। ਤਾਂ ਇਕਾਈ ਵਾਲੇ ਅੰਕ ਦੀ ਜ਼ੀਰੋ ਬਣਾ ਦੇਵਾਂਗੇ। ਜੇ ਇਹ ਪੰਜ ਤੋਂ ਵੱਡਾ ਹੈ ਤਾਂ ਦਹਾਈ ਵਾਲੇ ਅੰਕ ਵਿੱਚ ਇੱਕ ਜੋੜ ਦੇਵਾਂਗੇ, ਛੇ, ਸੱਤ ਦਾ ਸੱਤ, ਸੱਤ ਸੌ ਸੱਠ। ਬੀ ਵਿਕਲਪ ਹੋਏਗਾ ਸਾਡਾ ਨੇੜਲੀ ਦਹਾਈ ਦਾ ਨਿਕਟੀਕਰਨ। ਅੱਠ ਹਜ਼ਾਰ ਨੌ ਸੌ ਅਠੱਤਰ ਦਾ ਨੇੜਲੀ ਦਹਾਈ ਵਿੱਚ ਨਿਕਟੀਕਰਨ ਕੀ ਹੋਵੇਗਾ? ਤਾਂ ਨੇੜਲੀ ਦਹਾਈ ਲਈ ਅਸੀਂ ਦੇਖਣਾ ਹੈ ਇਕਾਈ ਵਾਲਾ ਅੰਕ ਜ਼ੀਰੋ ਬਣਾ ਦੇਣੀ ਹੈ, ਦੇਖਣਾ ਹੈ ਪੰਜ ਹੈ ਜਾਂ ਪੰਜ ਤੋਂ ਵੱਡਾ ਹੈ। ਜੇਕਰ ਵੱਡਾ ਹੈ ਤਾਂ ਦਹਾਈ ਵਾਲੇ ਅੰਕ ਵਿੱਚ ਇੱਕ ਜੋੜ ਦਿਆਂਗੇ, ਸੱਤ ਵਿੱਚ ਇੱਕ ਜੋੜਿਆ ਅੱਠ। ਅਗਲੀ ਸੰਖਿਆ ਉਸੇ ਤਰ੍ਹਾਂ ਹੀ ਰਹਿ ਜਾਏਗੀ ਅੱਠ ਹਜ਼ਾਰ ਨੌ ਸੌ ਅੱਸੀ। ਤਾਂ ਸਾਡਾ ਇਹ ਆਪਸ਼ਨ ਜਿਹੜਾ ਵਿਕਲਪ ਹੈ ਬਿਲਕੁਲ ਸਹੀ ਉੱਤਰ ਹੈ। ਉੱਨੀਵਾਂ ਸਵਾਲ, ਸੰਖਿਆ ਉਣਹੱਤਰ ਹਜ਼ਾਰ ਛੇ ਸੌ ਚੁਰਾਸੀ ਦਾ ਨੇੜਲੇ ਹਜ਼ਾਰ ਵਿੱਚ ਨਿਕਟੀਕਰਨ ਕੀ ਹੋਵੇਗਾ? ਤਾਂ ਨੇੜਲੇ ਹਜ਼ਾਰ ਲਈ ਅਸੀਂ ਸੈਂਕੜੇ ਵਾਲਾ ਅਕਸ਼ਰ ਦੇਖਣਾ ਹੈ, ਇਹ ਪੰਜ ਤੋਂ ਵੱਡਾ ਹੈ ਜਾਂ ਛੋਟਾ ਹੈ। ਤਾਂ ਪਿਛਲੀਆਂ ਤਿੰਨ ਜ਼ੀਰੋਆਂ, ਕਿਉਂਕਿ ਹਜ਼ਾਰ ਬਣਾਉਣਾ ਹੈ। ਜੇਕਰ ਸੈਂਕੜੇ ਵਾਲਾ ਅੰਕ ਪੰਜ ਜਾਂ ਪੰਜ ਤੋਂ ਵੱਡਾ ਹੈ ਤਾਂ ਉਣਹੱਤਰ ਦੇ ਵਿੱਚ ਇੱਕ ਜੋੜ ਦਿਆਂਗੇ ਸੱਤਰ, ਸੱਤਰ ਹਜ਼ਾਰ ਨੇੜਲਾ ਹਜ਼ਾਰ ਵਿੱਚ ਨਿਕਟੀਕਰਨ ਹੋਵੇਗਾ। ਵੀਹਵਾਂ ਸਵਾਲ, ਜੇਕਰ ਸੰਖਿਆ ਦਸ ਹਜ਼ਾਰ ਵਿੱਚ ਨਿਕਟੀਕਰਨ ਕਰਨਾ ਹੋਵੇ ਤਾਂ ਕਿਸ ਸਥਾਨ ਦੀ ਸੰਖਿਆ ਨੂੰ ਦੇਖ ਕੇ ਨਿਕਟੀਕਰਨ ਕਰਨਾ ਹੋਵੇਗਾ? ਪਿਆਰੇ ਬੱਚਿਓ, ਜੇਕਰ ਅਸੀਂ ਦਸ ਹਜ਼ਾਰ ਦਾ ਨਿਕਟੀਕਰਨ ਕਰਨਾ ਹੈ ਤਾਂ ਇੱਕ ਪਿਛਲਾ, ਜਿਵੇਂ ਇਕਾਈ, ਦਹਾਈ, ਸੈਂਕੜਾ, ਹਜ਼ਾਰ, ਤਾਂ ਅਸੀਂ ਹਜ਼ਾਰ ਵਾਲੇ ਸਥਾਨ ਨੂੰ ਦੇਖ ਕੇ ਨਿਕਟੀਕਰਨ ਕਰਾਂਗੇ। ਹਜ਼ਾਰ ਵਾਲੇ ਸਥਾਨ ਤੇ ਦੇਖਾਂਗੇ ਜਿਹੜਾ ਅੰਕ ਹੈ ਉਹ ਪੰਜ ਹੈ ਜਾਂ ਪੰਜ ਤੋਂ ਵੱਡਾ ਹੈ। ਜ਼ੀਰੋ ਦਾ ਸਥਾਨਕ ਮੁੱਲ ਦੱਸਣਾ ਹੈ ਪਿਆਰੇ ਬੱਚਿਓ। ਪੰਜਾਹ ਹਜ਼ਾਰ ਤਿੰਨ ਸੌ ਅਠਵੰਜਾ ਸੰਖਿਆ ਸਾਨੂੰ ਦਿੱਤੀ ਹੈ। ਜ਼ੀਰੋ ਦਾ ਸਥਾਨਕ ਮੁੱਲ ਹਮੇਸ਼ਾ ਜ਼ੀਰੋ ਹੀ ਹੁੰਦਾ ਹੈ। ਜ਼ੀਰੋ ਜਿਹੜੇ ਮਰਜ਼ੀ ਸਥਾਨ ਤੇ ਹੋਵੇ ਉਸ ਦਾ ਸਥਾਨਕ ਮੁੱਲ ਹਮੇਸ਼ਾ ਜ਼ੀਰੋ ਹੀ ਹੁੰਦਾ ਹੈ। ਬਾਈ, ਰੋਮਨ ਸੰਖਿਆਵਾਂ ਲਿਖਦੇ ਸਮੇਂ ਕਿਹੜੇ ਚਿੰਨ੍ਹ ਦੁਹਰਾਏ ਨਹੀਂ ਜਾਂਦੇ? ਪਿਆਰੇ ਬੱਚਿਓ, ਇਹ ਤਿੰਨ ਚਿੰਨ੍ਹ ਹਨ ਜਿਨ੍ਹਾਂ ਦੇ ਅੱਗੇ ਪੰਜ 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 ਆਉਂਦਾ ਹੈ, ਵੀ ਪੰਜ, ਐਲ ਪੰਜਾਹ, ਡੀ ਪੰਜ ਸੌ। ਪੰਜ ਵਾਲੇ ਚਿੰਨ੍ਹ ਕਦੇ ਵੀ ਦੁਹਰਾਏ ਨਹੀਂ ਜਾਂਦੇ। ਇਹਨਾਂ ਦੇ ਵਿੱਚੋਂ ਸਾਡੇ ਲਵੇ ਜਿਵੇਂ ਇਹਦੇ ਵਿੱਚ ਦਸ ਵਾਲਾ ਚਿੰਨ੍ਹ ਆ ਗਿਆ, ਐਕਸ, ਐਕਸ ਆਈ, ਇਹ ਤਿੰਨ ਤਿੰਨ ਵਾਰ ਦੁਹਰਾਏ ਜਾ ਸਕਦੇ ਹਨ, ਐਲ ਆਈ ਤਿੰਨ ਵਾਰ ਦੁਹਰਾਇਆ ਜਾ ਸਕਦਾ ਹੈ। ਤਾਂ ਬੀ ਉੱਤਰ ਸਾਡਾ ਬਿਲਕੁਲ ਸਹੀ ਉੱਤਰ ਹੈ। ਇੱਕ ਲੱਖ ਵਿੱਚ ਕਿੰਨੇ ਅੰਕ ਹੁੰਦੇ ਹਨ ਪਿਆਰੇ ਬੱਚਿਓ? ਆਪਾਂ ਦੇਖ ਲੈਂਦੇ ਹਾਂ, ਇਕਾਈ, ਦਹਾਈ, ਸੈਂਕੜਾ, ਹਜ਼ਾਰ, ਦਸ ਹਜ਼ਾਰ, ਲੱਖ। ਕਿੰਨੇ ਅੰਕ ਹੋ ਗਏ ਇਹ? ਇੱਕ, ਦੋ, ਤਿੰਨ, ਚਾਰ, ਪੰਜ, ਛੇ। ਇੱਕ ਲੱਖ ਵਿੱਚ ਛੇ ਅੰਕ ਹੁੰਦੇ ਹਨ ਪਿਆਰੇ ਬੱਚਿਓ, ਇੱਕ ਇੱਕ ਦੇ ਨਾਲ ਪੰਜ ਜ਼ੀਰੋਆਂ।
ਇੱਕ ਲੱਖ ਵਿੱਚ ਕਿੰਨੇ ਹਜ਼ਾਰ ਹੁੰਦੇ ਹਨ ਪਿਆਰੇ ਬੱਚਿਓ? ਇਹਨੂੰ ਵੀ ਆਪਾਂ ਦੇਖ ਲੈਂਦੇ ਹਾਂ। ਇਕਾਈ, ਦਹਾਈ, ਸੈਂਕੜਾ, ਹਜ਼ਾਰ, ਦਸ ਹਜ਼ਾਰ, ਲੱਖ। ਤਾਂ ਪਿਆਰੇ ਬੱਚਿਓ, ਅਸੀਂ ਦੇਖਣਾ ਹੈ ਇਸ ਵਿੱਚ ਕਿੰਨੇ ਹਜ਼ਾਰ ਹੁੰਦੇ ਹਨ। ਹਜ਼ਾਰ ਤਾਂ ਅਸੀਂ ਕਿੰਨਾ ਹੋ ਗਿਆ ਇਹ? ਹਜ਼ਾਰ ਵਾਲੇ ਸਥਾਨ ਤੱਕ ਆਪਾਂ ਇਹਨਾਂ ਨੂੰ ਦੇਖਣਾ ਹੈ ਕਿੰਨੇ ਬਣਨਗੇ। ਸੌ, ਸੌ ਹਜ਼ਾਰ ਹੁੰਦੇ ਹਨ ਪਿਆਰੇ ਬੱਚਿਓ। ਜੇ ਇਸ ਤਰ੍ਹਾਂ ਸਮਝ ਨਹੀਂ ਆਉਂਦਾ ਤਾਂ ਇਸ ਨੂੰ ਆਪਾਂ ਭਾਗ ਕਰਕੇ ਵੀ ਦੇਖ ਸਕਦੇ ਹਾਂ। ਇੱਕ ਲੱਖ ਨੂੰ ਇੱਕ ਹਜ਼ਾਰ ਨਾਲ ਭਾਗ ਕਰਕੇ ਵੀ ਅਸੀਂ ਇਸ ਦਾ ਉੱਤਰ ਕੱਢ ਸਕਦੇ ਹਾਂ। ਤਾਂ ਜਿਸ ਤਰ੍ਹਾਂ ਆਪਾਂ ਜੇ ਇੱਥੇ ਹਜ਼ਾਰ ਦੇ ਸਥਾਨ ਤੇ ਕੋਈ ਵੀ ਅੱਖਰ ਹੋਵੇ ਤਾਂ ਅਸੀਂ ਪੜਾਂਗੇ ਪੰਜ। ਜੇ ਮੰਨ ਲਓ ਇੱਥੇ ਪੰਜ ਹੋਵੇ ਤਾਂ ਆਪਾਂ ਇਹਨੂੰ ਪੜਾਂਗੇ ਪੰਜ ਹਜ਼ਾਰ। ਹਜ਼ਾਰ ਤੋਂ ਅਗਲੇ ਸਾਰੇ ਅੰਕ ਅਸੀਂ ਦੇਖਾਂਗੇ, ਇਹ ਸੌ ਹਨ, ਤਾਂ ਇੱਕ ਲੱਖ ਵਿੱਚ ਸੌ ਹਜ਼ਾਰ ਹੁੰਦੇ ਹਨ। ਬੀ ਉੱਤਰ ਸਾਡਾ ਸਹੀ ਉੱਤਰ ਹੈ। ਪੱਚੀਵਾਂ ਸਵਾਲ ਹੈ, ਲਾਸਟ ਸਵਾਲ ਹੈ ਸਾਡਾ, ਗਿਣਤਾਰੇ ਦੇ ਕਿਸੇ ਵੀ ਕਾਲਮ ਜਾਂ ਤਾਰ ਵਿੱਚ ਵੱਧ ਤੋਂ ਵੱਧ ਕਿੰਨੇ ਮੋਤੀ ਬੀਡਜ਼ ਪਾਏ ਜਾ ਸਕਦੇ ਹਨ ਪਿਆਰੇ ਬੱਚਿਓ? ਤਾਂ ਆਪਾਂ ਗਿਣਤਾਰਾ ਦੇਖਿਆ, ਇਹਦੇ ਵਿੱਚ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ ਬੀਡਜ਼ ਪਾਏ ਜਾ ਸਕਦੇ ਹਨ। ਜੇ ਦਸਵਾਂ ਪਾਵਾਂਗੇ ਪਿਆਰੇ ਬੱਚਿਓ, ਉਹ ਦਹਾਈ ਵਾਲੇ ਸਥਾਨ ਤੇ ਆਵੇਗਾ। ਤਾਂ ਇੱਕ ਤਾਰ ਦੇ ਵਿੱਚ ਵੱਧ ਤੋਂ ਵੱਧ ਨੌ ਬੀਡਜ਼ ਹੀ ਪਾਏ ਜਾ ਸਕਦੇ ਹਨ। ਡੀ ਉੱਤਰ ਸਾਡਾ ਬਿਲਕੁਲ ਸਹੀ ਉੱਤਰ ਹੈ। ਪਿਆਰੇ ਬੱਚਿਓ, ਉਮੀਦ ਕਰਦਾ ਹਾਂ ਇਹ ਸਵਾਲ ਵੀ ਤੁਹਾਨੂੰ ਸਮਝ ਆਏ ਹੋਣਗੇ। ਬਹੁਤ ਬਹੁਤ ਧੰਨਵਾਦ, ਮਿਲਾਂਗੇ ਅਗਲੀ ਵੀਡੀਓ ਦੇ ਨਾਲ।